ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਜਾਣਕਾਰੀ ਦੱਸਣ ਵਾਲੇ ਹਾਂ ਕਿ ਸ਼ਰਾਧਾਂ ਦੇ ਵਿੱਚ ਔਰਤਾਂ ਭੁੱਲ ਕੇ ਵੀ ਨਾ ਕਰਨ ਇਹ ਇੱਕ ਗਲਤੀ। ਉਹਨਾਂ ਦੀ ਕੀਤੀ ਇੱਕ ਅਜਿਹੀ ਗਲਤੀ ਦੇ ਨਾਲ ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਕਲੇਸ਼ ਵੱਧ ਸਕਦਾ ਹੈ ਤੇ ਪਿੱਤਰ ਦੋਸ਼ ਲੱਗ ਸਕਦਾ ਹੈ। ਕਿਹੜੀ ਉਹ ਅਜਿਹੀ ਗਲਤੀ ਹੈ ਜਿਹੜੀ ਸਾਨੂੰ ਭੁੱਲ ਕੇ ਵੀ ਨਹੀਂ ਕਰਨੀ ਚਾਹੀਦੀ? ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਸ਼ਰਾਧਾਂ ਨੂੰ ਬਹੁਤ ਮਹੱਤਵਪੂਰਨ ਮੰਨਿਆ ਜਾਂਦਾ ਹੈ। ਇਹ 16 ਦਿਨ ਦੇ ਤੱਕ ਰਹਿੰਦਾ। ਪਿੱਤਰ ਪੱਖ 7 ਸਤੰਬਰ ਨੂੰ ਸ਼ੁਰੂ ਹੋ ਗਿਆ। ਸ਼ਰਾਧਾਂ ਵਿੱਚ ਔਰਤਾਂ ਨੂੰ ਭੁੱਲ ਕੇ ਵੀ ਇਹ ਗਲਤੀ, ਜਿਹੜੀਆਂ ਔਰਤਾਂ ਰਾਤ ਨੂੰ ਰਸੋਈ ਦੇ ਵਿੱਚ ਗੰਦੇ ਭਾਂਡੇ ਛੱਡ ਕੇ ਸੌਂ ਜਾਂਦੀਆਂ ਨੇ, ਉਹ ਧਿਆਨ ਦੇ ਨਾਲ ਇਹ ਗੱਲ ਨੂੰ ਸੁਣਨ, ਨਹੀਂ ਤਾਂ ਤੁਹਾਡੀ ਇੱਕ ਛੋਟੀ ਜਿਹੀ ਗਲਤੀ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਦੀ ਜਾਨ ਵੀ ਲੈ ਸਕਦੀ ਹੈ। ਅੱਜ ਤੱਕ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਰਾਤ ਨੂੰ ਬਚੇ ਭਾਂਡਿਆਂ ਬਾਰੇ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਦਿੱਤੀਆਂ ਹੋਣਗੀਆਂ, ਪਰ ਅੱਜ ਅਸੀਂ ਤੁਹਾਨੂੰ ਜੋ ਗੁਪਤ ਜਾਣਕਾਰੀ ਦੇਣ ਲੱਗੇ ਹਾਂ ਉਹ ਕੋਈ ਆਮ ਨਹੀਂ ਹੋਵੇਗੀ। ਇਸ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਗਰੁੜ ਪੁਰਾਣ ਸ਼ਾਸਤਰ ਦੇ ਆਧਾਰ ਤੇ ਹੋਵੇਗੀ। ਗਰੁੜ ਪੁਰਾਣ ਕੋਈ ਆਮ ਗ੍ਰੰਥ ਨਹੀਂ। ਗਰੁੜ ਪੁਰਾਣ ਦੇ ਤਹਿਤ ਗਰੁੜ ਪੁਰਾਣ ਨੂੰ ਧਾਰਮਿਕ ਨੀਤੀ, ਰਸਮਾਂ ਤੇ ਮੌਤ ਤੋਂ ਬਾਅਦ ਦੀ ਰਿਹਾਇਸ਼ ਦਾ ਗ੍ਰੰਥ ਮੰਨਿਆ ਜਾਂਦਾ ਏ। ਗਰੁੜ ਪੁਰਾਣ ਦੇ ਅੰਦਰ ਰਸੋਈ ਤੇ ਭਾਂਡਿਆਂ ਬਾਰੇ ਅਜਿਹੀ ਗੱਲ ਦੱਸੀ ਗਈ ਏ ਜੋ ਤੁਸੀਂ ਅੱਜ ਤੋਂ ਪਹਿਲਾਂ ਕਦੇ ਵੀ ਨਹੀਂ ਸੁਣੀ ਹੋਵੇਗੀ। ਅੱਜ ਅਸੀਂ ਇੱਥੇ ਕੁਝ ਅਜਿਹੇ ਨਿਯਮਾਂ ਤੇ ਵਿਚਾਰ ਕਰਨ ਜਾ ਰਹੇ ਹਾਂ ਜੋ ਬਹੁਤ ਸਾਰੀਆਂ ਔਰਤਾਂ ਨੂੰ ਪਹਿਲੀ ਵਾਰ ਪਤਾ ਹੋਣਗੀਆਂ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਤੁਹਾਡੇ ਘਰ ਵਿੱਚ ਕੋਈ ਦਰਿਦਰਤਾ ਨਾ ਹੋਵੇ, ਗਰੀਬੀ, ਕੰਗਾਲੀ ਤੇ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਤੁਹਾਡੇ ਘਰ ਦੇ ਵਿੱਚ ਦਸਤਕ ਨਾ ਦੇਵੇ, ਤਾਂ ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਦੇ ਨਾਲ ਸੁਣਿਓ।
ਇਸੇ ਤਰੀਕੇ ਦੇ ਨਾਲ ਰਸੋਈ ਇੱਕ ਪਵਿੱਤਰ ਸਥਾਨ ਹੈ ਜਿੱਥੇ ਦੇਵੀ ਦੇਵਤੇ ਰਹਿੰਦੇ ਹਨ, ਪਰ ਭਾਂਡੇ ਵੀ ਉਸ ਰਸੋਈ ਦੇ ਅੰਦਰ ਰੱਖੇ ਜਾਂਦੇ ਹਨ ਤੇ ਉਹਨਾਂ ਭਾਂਡਿਆਂ ਨੂੰ ਸਾਡੇ ਸ਼ਾਸਤਰਾਂ ਵਿੱਚ ਵੀ ਬਹੁਤ ਮਹੱਤਵ ਦਿੱਤਾ ਗਿਆ ਹੈ। ਸ਼ਾਸਤਰਾਂ ਵਿੱਚ ਬਰਤਨਾਂ ਨੂੰ ਇੱਕ ਭਾਂਡਾ ਕਿਹਾ ਗਿਆ ਹੈ ਤੇ ਭਾਂਡੇ ਦਾ ਅਰਥ ਸਿਰਫ ਭੋਜਨ ਰੱਖਣ ਦਾ ਸਾਧਨ ਹੀ ਨਹੀਂ, ਸਗੋਂ ਇੱਕ ਢੁਕਵਾਂ ਸਾਧਨ ਵੀ ਹੈ ਤੇ ਇਹ ਕਈ ਦੇਵੀ ਦੇਵਤਿਆਂ ਦੇ ਨਾਲ ਵੀ ਜੁੜਿਆ ਹੋਇਆ ਹੈ। ਜਿਸ ਭਾਂਡੇ ਵਿੱਚ ਭੋਜਨ ਰੱਖਿਆ ਜਾਂਦਾ ਹੈ, ਉਹ ਭੋਜਨ ਦੀ ਊਰਜਾ, ਸਵਾਦ ਤੇ ਸ਼ੁੱਧਤਾ ਨੂੰ ਪ੍ਰਭਾਵਿਤ ਕਰਦਾ ਹੈ ਤੇ ਉਹੀ ਭਾਂਡਾ ਸਾਡੇ ਘਰ ਦੇ ਦੇਵੀ ਦੇਵਤਿਆਂ, ਸਾਡੇ ਦੋਸਤਾਂ, ਸਾਡੇ ਘਰ ਦੀਆਂ ਕਈ ਅਦਿੱਖ ਸ਼ਕਤੀਆਂ ਨੂੰ ਵੀ ਪ੍ਰਭਾਵਿਤ ਕਰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਗਰੁੜ ਪੁਰਾਣ ਦੇ ਵਿੱਚ ਰਸੋਈ, ਭੋਜਨ ਤੇ ਬਰਤਨਾਂ ਦੇ ਨਾਲ ਸੰਬੰਧਿਤ ਨਿਯਮਾਂ ਦਾ ਕਈ ਵਾਰ ਜ਼ਿਕਰ ਵੀ ਕੀਤਾ ਗਿਆ ਹੈ, ਪਰ ਕਈ ਵਾਰ ਅਸੀਂ ਇਸ ਨੂੰ ਅਣਦੇਖਾ ਵੀ ਕਰ ਦਿੰਦੇ ਹਾਂ ਤੇ ਕਹਿੰਦੇ ਹਾਂ ਕਿ ਜਿਸ ਭਾਂਡੇ ਦੇ ਵਿੱਚ ਭੋਜਨ ਰੱਖਿਆ ਜਾਂਦਾ ਏ ਉਹ ਕੋਈ ਆਮ ਨਹੀਂ ਹੁੰਦਾ। ਸਾਨੂੰ ਹਮੇਸ਼ਾ ਉਸ ਭਾਂਡੇ ਨੂੰ ਸ਼ੁੱਧ, ਦੋਸ਼ ਰਹਿਤ ਤੇ ਪੂਰੇ ਤਰੀਕੇ ਦੇ ਨਾਲ ਸਾਫ਼ ਰੱਖਣਾ ਚਾਹੀਦਾ ਹੈ, ਕਿਉਂਕਿ ਕਿਸੇ ਅਸ਼ੁਭ ਭਾਂਡੇ ਦੇ ਵਿੱਚ ਰੱਖਿਆ ਭੋਜਨ ਨਾ ਤਾਂ ਦੇਵਤਿਆਂ ਨੂੰ ਸਮਰਪਿਤ ਹੁੰਦਾ ਹੈ ਤੇ ਨਾ ਹੀ ਪੁਰਖਿਆਂ ਨੂੰ ਚੜਾਇਆ ਜਾਂਦਾ ਹੈ। ਭਾਂਡਾ ਕਿਸੇ ਵੀ ਤਰ੍ਹਾਂ ਕਿਸੇ ਵੀ ਚੀਜ਼ ਦੇ ਲਈ ਢੁਕਵਾਂ ਨਹੀਂ ਹੁੰਦਾ, ਪਰ ਬਹੁਤ ਸਾਰੀਆਂ ਔਰਤਾਂ ਦੀ ਅਜਿਹੀ ਆਦਤ ਹੁੰਦੀ ਹੈ। ਅਜਿਹਾ ਹੁੰਦਾ ਹੈ ਕਿ ਜਦੋਂ ਪੂਰਾ ਪਰਿਵਾਰ ਰਾਤ ਨੂੰ ਇਕੱਠੇ ਬੈਠ ਕੇ ਖਾਣਾ ਖਾਂਦਾ ਹੈ ਤਾਂ ਕਈ ਵਾਰ ਅਜਿਹਾ ਹੁੰਦਾ ਹੈ ਕਿ ਭਾਂਡਿਆਂ ਦੀ ਗਿਣਤੀ ਇੰਨੀ ਵੱਧ ਜਾਂਦੀ ਹੈ ਕਿ ਔਰਤਾਂ ਰਾਤ ਨੂੰ ਉਹਨਾਂ ਭਾਂਡਿਆਂ ਨੂੰ ਸਾਫ਼ ਨਹੀਂ ਕਰਦੀਆਂ ਤੇ ਆਪਣੇ ਘਰ ਦੀ ਰਸੋਈ ਵਿੱਚ ਅਜਿਹੇ ਗੰਦੇ ਭਾਂਡੇ ਸੁੱਟ ਦਿੰਦੀਆਂ ਨੇ। ਕਈ ਘਰਾਂ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਔਰਤਾਂ ਨੇ। ਹੁਣ ਜਦੋਂ ਵੀ ਘਰ ਦੇ ਵਿੱਚ ਕੋਈ ਮੁਸੀਬਤ ਆਉਂਦੀ ਏ, ਕੋਈ ਭਿਆਨਕ ਘਟਨਾ ਵਾਪਰਦੀ ਏ, ਤਾਂ ਅਸੀਂ ਕੀ ਕਰਦੇ ਹਾਂ ਕਿ ਅਸੀਂ ਭਗਵਾਨ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ, ਪਰਮਾਤਮਾ ਦੇ ਨਾਲ ਲੜਾਈ ਝਗੜੇ ਕਰ ਦਿੰਦੇ ਹਾਂ, ਪਰ ਸਾਨੂੰ ਆਪਣੀ ਗਲਤੀ ਦਿਖਾਈ ਨਹੀਂ ਦਿੰਦੀ। ਜੇਕਰ ਕਿਸੇ ਵੀ ਘਰ ਵਿੱਚ ਕੋਈ ਜਗ੍ਹਾ ਸਭ ਤੋਂ ਪਵਿੱਤਰ ਮੰਨੀ ਜਾਂਦੀ ਏ, ਉਹ ਜਗ੍ਹਾ ਏ ਰਸੋਈ, ਕਿਉਂਕਿ ਦੇਖੋ ਤੁਹਾਨੂੰ ਦੱਸਦੇ ਹਾਂ ਕਿ ਰਸੋਈ ਦੇ ਵਿੱਚ ਕਿੰਨੇ ਦੇਵੀ ਦੇਵਤੇ ਰਹਿੰਦੇ ਨੇ। ਉਹ ਰਸੋਈ ਜਿੱਥੇ ਦੇਵੀ ਅੰਨਪੂਰਨਾ, ਅਗਨੀ ਦੇਵ ਸਮੇਤ ਰਿਸ਼ੀ ਤੇ ਹੋਰ ਬਹੁਤ ਸਾਰੇ ਅਧਿਕ ਦੇਵੀ ਦੇਵਤੇ ਸਾਡੇ ਘਰ ਦੇ ਵਿੱਚ ਰਹਿੰਦੇ ਨੇ। ਗਰੁੜ ਪੁਰਾਣ ਦੇ ਅਨੁਸਾਰ ਇਹ ਵੀ ਕਿਹਾ ਜਾਂਦਾ ਹੈ ਕਿ ਗ੍ਰਹਿ ਰੱਖਿਅਕ ਯਾਨੀ ਕਿ ਸਾਡੇ ਘਰ ਦੀ ਰੱਖਿਆ ਕਰਨ ਵਾਲੇ ਰਸੋਈ ਵਿੱਚ ਹੀ ਰਹਿੰਦੇ ਨੇ। ਤੇ ਇਸ ਦੇ ਨਾਲ ਨਾਲ ਭੋਜਨ ਦੇ ਨਾਲ ਸੰਬੰਧਿਤ ਕੋਈ ਵੀ ਵਸਤੂ ਪਵਿੱਤਰ ਨਿਯਮਾਂ ਦੇ ਅਧੀਨ ਆਉਂਦੀ ਹੈ, ਭਾਵੇਂ ਤਾਂ ਉਹ ਭਾਂਡਾ ਹੋਵੇ, ਗੈਸ ਚੁੱਲ੍ਹਾ ਹੋਵੇ ਜਾਂ ਚਾਕੂ, ਕੁਝ ਵੀ ਹੋਵੇ। ਕਿਹਾ ਜਾਂਦਾ ਹੈ ਕਿ ਰਾਤ ਨੂੰ ਰਸੋਈ ਨੂੰ ਅਪਵਿੱਤਰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਰਾਤ ਨੂੰ ਸ਼ੈਤਾਨੀ ਤੇ ਅਸ਼ੁਭ ਸ਼ਕਤੀਆਂ ਸਰਗਰਮ ਹੋ ਜਾਂਦੀਆਂ ਨੇ। ਇੱਕ ਅਪਵਿੱਤਰ ਰਸੋਈ ਤੇ ਇਸ ਵਿੱਚ ਰੱਖੇ ਗੰਦੇ ਭਾਂਡੇ ਇਹਨਾਂ ਸ਼ਕਤੀਆਂ ਨੂੰ ਆਕਰਸ਼ਿਤ ਕਰਦੇ ਨੇ।
ਹੁਣ ਸਾਡੀਆਂ ਇਹਨਾਂ ਗਲਤੀਆਂ ਦੇ ਕਾਰਨ ਘਰ ਦੇ ਵਿੱਚ ਕਲੇਸ਼ ਹੁੰਦਾ ਹੈ, ਲੜਾਈਆਂ ਵਧਣ ਲੱਗਦੀਆਂ ਨੇ, ਲਕਸ਼ਮੀ ਦੀ ਮੌਜੂਦਗੀ ਘਟ ਜਾਂਦੀ ਹੈ, ਜਿਸ ਕਾਰਨ ਸਾਨੂੰ ਹਰ ਰੋਜ਼ ਵਿੱਤੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੇਸ਼ਾ ਘਰ ਵਿੱਚ ਆਉਂਦਾ ਏ, ਸੌਰੀ, ਪੈਸਾ ਘਰ ਦੇ ਵਿੱਚ ਆਉਂਦਾ ਏ ਪਰ ਟਿਕਦਾ ਨਹੀਂ ਤੇ ਹਰ ਰੋਜ਼ ਸਾਡੇ ਸਿਰ ਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਕਰਜ਼ਾ ਵੀ ਚੜ੍ਹਦਾ ਰਹਿੰਦਾ ਹੈ। ਇਸ ਲਈ ਸਾਨੂੰ ਕਦੇ ਵੀ ਰਸੋਈ ਨੂੰ ਅਪਵਿੱਤਰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਜਿਸ ਘਰ ਵਿੱਚ ਰਾਤ ਨੂੰ ਰਸੋਈ ਵਿੱਚ ਗੰਦੇ ਭਾਂਡੇ ਛੱਡੇ ਜਾਂਦੇ ਨੇ, ਉੱਥੇ ਬਿਮਾਰੀ ਤੇ ਦੁੱਖ ਪ੍ਰਵੇਸ਼ ਕਰਦੇ ਨੇ। ਤੇ ਇਹ ਵੀ ਦੱਸਿਆ ਗਿਆ ਹੈ ਕਿ ਸ਼ਾਸਤਰਾਂ ਦੇ ਵਿੱਚ ਅਸ਼ੁੱਧਤਾ ਨੂੰ ਦੋ ਤਰ੍ਹਾਂ ਦੀ ਮੰਨਿਆ ਗਿਆ ਹੈ। ਪਹਿਲੀ ਤਾਂ ਅੰਦਰੂਨੀ ਅਸ਼ੁੱਧਤਾ ਤੇ ਦੂਸਰੀ ਬਾਹਰਲੀ। ਅੰਦਰੂਨੀ ਅਸ਼ੁੱਧਤਾ ਦੇ ਅਧੀਨ ਕੀ ਆਉਂਦਾ ਹੈ? ਮਨ, ਬੋਲੀ ਤੇ ਵਿਚਾਰਾਂ ਦੀ ਅਸ਼ੁੱਧਤਾ ਦਾ ਅਰਥ ਹੈ ਕਿ ਅਸੀਂ ਕੀ ਸੋਚਦੇ ਹਾਂ, ਅਸੀਂ ਕੀ ਕਰਦੇ ਹਾਂ। ਉਸ ਕਿਸਮ ਦੀ ਅਸ਼ੁੱਧਤਾ ਨੂੰ ਅੰਦਰੂਨੀ ਸ਼ੁੱਧਤਾ ਕਿਹਾ ਜਾਂਦਾ ਹੈ ਤੇ ਬਾਹਰੀ ਅਸ਼ੁੱਧਤਾ ਦਾ ਅਰਥ ਹੈ ਕਿ ਸਰੀਰ, ਕੱਪੜਿਆਂ ਤੇ ਭੋਜਨ ਦੇ ਨਾਲ ਸੰਬੰਧਿਤ ਅਸ਼ੁੱਧਤਾ। ਇਸੇ ਤਰ੍ਹਾਂ ਗੰਦੇ ਭਾਂਡੇ ਬਾਹਰੀ ਸ਼ੂਦਰ ਦੀ ਸ਼੍ਰੇਣੀ ਦੇ ਵਿੱਚ ਹੀ ਆਉਂਦੇ ਨੇ। ਤੇ ਸ਼ਾਸਤਰਾਂ ਦੇ ਅਨੁਸਾਰ ਜਦੋਂ ਕੋਈ ਵਿਅਕਤੀ ਭੋਜਨ ਖਾਂਦਾ ਹੈ ਤਾਂ ਕੀ ਹੁੰਦਾ ਹੈ ਕਿ ਉਸ ਦੀ ਲਾਰ ਸਰੀਰ ਦੇ ਸੰਪਰਕ ਦੇ ਵਿੱਚ ਆਉਂਦੀ ਹੈ ਤੇ ਲਾਰ ਨੂੰ ਅਸ਼ੁੱਧ ਮੰਨਿਆ ਜਾਂਦਾ ਹੈ। ਇਸ ਅਸ਼ੁੱਧਤਾ ਵਿੱਚ ਛੋਟੇ ਸੂਖਮ ਕੀਟਾਣੂ, ਬੈਕਟੀਰੀਆ ਤੇ ਨਕਾਰਾਤਮਕ ਊਰਜਾ ਰਹਿੰਦੀ ਹੈ ਤੇ ਕਿਹਾ ਜਾਂਦਾ ਹੈ ਕਿ ਇਸ ਲਈ ਸਾਨੂੰ ਤੂਫਾਨੀ ਰਾਤ ਨੂੰ ਰਸੋਈ ਦੇ ਵਿੱਚ ਗੰਦੇ ਭਾਂਡੇ ਨਹੀਂ ਰੱਖਣੇ ਚਾਹੀਦੇ ਤੇ ਨਾ ਹੀ ਸਾਨੂੰ ਗੰਦੇ ਭਾਂਡਿਆਂ ਨੂੰ ਇਸ ਤਰ੍ਹਾਂ ਸੁੱਟਣਾ ਚਾਹੀਦਾ ਹੈ। ਰਾਤ ਨੂੰ ਇਹਨਾਂ ਭਾਂਡਿਆਂ ਨੂੰ ਬਿਨਾਂ ਧਿਆਨ ਦੇ ਛੱਡਣ ਨਾਲ ਇਹ ਅਸ਼ੁੱਧਤਾ ਸਾਰੀ ਰਾਤ ਰਸੋਈ ਦੇ ਵਾਤਾਵਰਨ ਦੇ ਵਿੱਚ ਫੈਲ ਜਾਂਦੀ ਹੈ ਤੇ ਜੋ ਅਗਲੇ ਦਿਨ ਭੋਜਨ ਤੇ ਰਸੋਈ ਦੀ ਊਰਜਾ ਨੂੰ ਦੂਸ਼ਿਤ ਕਰਦੀ ਹੈ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਸਾਡੇ ਘਰ ਵਿੱਚ ਜੋ ਵੀ ਦੇਵੀ ਦੇਵਤੇ ਹਨ, ਇਹ ਉਹਨਾਂ ਦੀਆਂ ਸ਼ਕਤੀਆਂ ਨੂੰ ਪ੍ਰਭਾਵਿਤ ਕਰਦਾ ਹੈ। ਇਸੇ ਲਈ ਸ਼ਾਸਤਰਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਰਾਤ ਨੂੰ ਕਦੇ ਵੀ ਗੰਦੇ ਭਾਂਡੇ ਨਹੀਂ ਛੱਡਣੇ ਚਾਹੀਦੇ। ਰਾਤ ਦੇ ਸਮੇਂ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ। ਪਹਿਲਾ ਪ੍ਰਹਾਰ ਹੈ, ਕਹਿਣ ਦਾ ਭਾਵ ਕਿ ਸ਼ਾਮ ਨੂੰ, ਸ਼ਾਮ ਤੋਂ ਬਾਅਦ ਰਾਤ ਦੇ 8 ਤੋਂ 10 ਵਜੇ ਤੱਕ ਤੁਸੀਂ ਆਪਣੇ ਪਿਆਰ ਨੂੰ ਇਕੱਠੇ ਦੇਖਦੇ ਹੋ। ਮੰਦਿਰ ਪਹੁੰਚਣ ਵਾਲੇ ਸੈਲਾਨੀਆਂ ਤੇ ਇਸ ਸਮੇਂ ਦੌਰਾਨ ਦੇਵਤਿਆਂ ਤੇ ਸਕਾਰਾਤਮਕ ਸ਼ਕਤੀਆਂ ਦਾ ਪ੍ਰਭਾਵ ਬਹੁਤ ਜ਼ਿਆਦਾ ਹੁੰਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਸ਼ਾਮ ਦੇ ਸਮੇਂ ਸਾਨੂੰ ਘਰ ਦੀ ਰਸੋਈ ਨੂੰ ਬਹੁਤ ਸਾਫ਼ ਰੱਖਣਾ ਚਾਹੀਦਾ, ਸਾਨੂੰ ਕਿਤੇ ਵੀ ਕੁਝ ਵੀ ਨਹੀਂ ਰੱਖਣਾ ਚਾਹੀਦਾ ਤੇ ਇਸ ਨੂੰ ਬਹੁਤ ਸੰਗਠਿਤ ਰੱਖਣਾ ਚਾਹੀਦਾ ਹੈ। ਦੂਜਾ ਪ੍ਰਵਾਹ ਸਵੇਰੇ 2 ਵਜੇ ਤੋਂ ਰਾਤ ਦੇ 8010 ਵਜੇ ਦੇ ਤੱਕ ਹੁੰਦਾ ਹੈ। ਕਹਿਣ ਦਾ ਭਾਵ ਕਿ ਤੜਫਾਉਣ ਵਾਲਾ ਦਰਦ 2:30 ਵਜੇ ਤੱਕ ਹੁੰਦਾ ਹੈ ਤੇ ਇਸ ਦੂਜੇ ਪ੍ਰਵਾਹ ਵਿੱਚ ਭੂਤ, ਪਿਸ਼ਾਚ ਤੇ ਦੇਵੀ ਸ਼ਕਤੀਆਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸਰਗਰਮ ਹੁੰਦੀਆਂ ਨੇ। ਤੇ ਤੀਜੇ ਪਹਿਰ ਰਾਤ ਦੇ ਸਿਰਫ 2 ਵਜੇ ਤੋਂ ਸੂਰਜ ਚੜ੍ਹਨ ਦੇ ਤੱਕ ਹੁੰਦਾ ਹੈ, ਜੋ ਧਿਆਨ ਤੇ ਅਧਿਆਤਮਿਕ ਊਰਜਾ ਦੇ ਪ੍ਰਭਾਵ ਨੂੰ ਵਧਾਉਂਦਾ ਹੈ। ਜਦੋਂ ਅਸੀਂ ਰਾਤ ਭਰ ਗੰਦੇ ਭਾਂਡੇ ਛੱਡ ਦਿੰਦੇ ਹਾਂ ਤਾਂ ਦੂਜੇ ਪਹਿਰ ਵਿੱਚ ਅਸ਼ੁਭ ਸ਼ਕਤੀਆਂ ਰਸੋਈ ਦੇ ਵਾਤਾਵਰਨ ਵਿੱਚ ਪ੍ਰਵੇਸ਼ ਕਰ ਸਕਦੀਆਂ ਹਨ। ਸ਼ਾਸਤਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਸ਼ਕਤੀਆਂ ਗੰਧ ਤੇ ਅਸ਼ੁੱਧਤਾ ਵੱਲ ਆਕਰਸ਼ਿਤ ਹੁੰਦੀਆਂ ਨੇ। ਇਸ ਪਿੱਛੇ ਕਾਰਨ ਇਹ ਹੈ ਕਿ ਜਦੋਂ ਘਰ ਵਿੱਚ ਨਕਾਰਾਤਮਕ ਊਰਜਾਵਾਂ ਰਹਿਣ ਲੱਗਦੀਆਂ ਤਾਂ ਘਰ ਦੀਆਂ ਔਰਤਾਂ ਚਿੜਚਿੜੀਆਂ ਹੋਣ ਲੱਗਦੀਆਂ ਨੇ। ਘਰ ਦੀਆਂ ਔਰਤਾਂ ਦੇ ਵਿੱਚ ਹਰ ਰੋਜ਼ ਕਲੇਸ਼ ਤੇ ਲੜਾਈ ਝਗੜੇ ਹੁੰਦੇ ਨੇ। ਸਾਡੇ ਬੱਚੇ, ਇੱਥੋਂ ਤੱਕ ਕਿ ਛੋਟੇ ਬੱਚੇ ਵੀ ਕਿਸੇ ਨਾ ਕਿਸੇ ਤਰ੍ਹਾਂ ਦਾ ਡਰ ਮਹਿਸੂਸ ਕਰਦੇ ਆ। ਅਚਾਨਕ ਬੱਚੇ ਸੌਂਦੇ ਹੋਏ ਜਾਗ ਜਾਂਦੇ ਆ। ਇਸ ਲਈ ਸਾਨੂੰ ਰਾਤ ਨੂੰ ਘਰ ਦੇ ਵਿੱਚ ਗੰਦੇ ਭਾਂਡੇ ਬਿਲਕੁਲ ਵੀ ਨਹੀਂ ਛੱਡਣੇ ਚਾਹੀਦੇ। ਤੇ ਰਸੋਈ ਦੇ ਵਿੱਚ ਰਹਿਣ ਵਾਲੇ ਦੇਵਤਿਆਂ ਦੀ ਸਕਾਰਾਤਮਕ ਊਰਜਾ ਸਾਡੇ ਘਰ ਦੇ ਵਿੱਚ ਕਿਵੇਂ ਆਉਂਦੀ ਹੈ? ਮਾਂ ਅੰਨਪੂਰਨਾ ਭੋਜਨ ਤੇ ਅਨਾਜ ਦੀ ਪ੍ਰਧਾਨ ਦੇਵੀ ਏ। ਸਾਡੇ ਘਰ ਵਿੱਚ ਅੰਨਪੂਰਨਾ ਦਾ ਸਥਾਨ ਕਿੱਥੇ ਆ? ਜਿੱਥੇ ਅਸੀਂ ਪਾਣੀ ਪੀਂਦੇ ਹਾਂ, ਕਹਿਣ ਦਾ ਭਾਵ ਇੱਕ ਘੜਾ ਰੱਖਦੇ ਹਾਂ, ਉਸ ਸਥਾਨ ਤਿੰਨ ਦੇਵਤੇ ਰਹਿੰਦੇ ਨੇ। ਪੁਰਖੇ ਦੇਵਤੇ, ਗ੍ਰਹਿ ਦੇਵਤੇ ਤੇ ਵਸਤੂਆਂ ਦੇ ਦੇਵਤੇ ਵੀ ਉੱਥੇ ਰਹਿੰਦੇ ਨੇ। ਤੇ ਅਗਨੀ ਦੇਵ ਨੂੰ ਸਾਡੇ ਗੈਸ ਚੁੱਲ੍ਹੇ ਦੇ ਨਾਲ ਸਿੱਧਾ ਸੰਬੰਧਿਤ ਕਿਹਾ ਜਾਂਦਾ ਹੈ। ਅੱਗ ਤੱਤ ਦਾ ਮਾਲਕ ਜੋ ਭੋਜਨ ਪਕਾਉਣ ਦੇ ਵਿੱਚ ਸਭ ਤੋਂ ਪ੍ਰਮੁੱਖ ਹੈ, ਲਕਸ਼ਮੀ ਜੀ ਉੱਥੇ ਰਹਿੰਦੀ। ਇਹ ਖੁਸ਼ੀ, ਸ਼ਾਂਤੀ ਤੇ ਖੁਸ਼ਹਾਲੀ ਦਾ ਪ੍ਰਤੀਕ ਤੇ ਵਸੁੰਧਰਾ ਦੇਵੀ ਧਾਰਾ ਤੱਤ ਦੀ ਊਰਜਾ ਜੋ ਭੋਜਨ ਤੇ ਪਾਣੀ ਦੇ ਨਾਲ ਜੁੜੀ ਹੋਈ ਏ। ਜਲ ਦੇਵਤਾ ਵੀ ਸਾਡੀ ਰਸੋਈ ਦੇ ਵਿੱਚ ਨਿਵਾਸ ਕਰਦਾ ਹੈ। ਤੇ ਘਰ ਦੇ ਰੱਖਿਅਕ ਦੇਵਤੇ, ਜਦੋਂ ਰਸੋਈ ਸਾਫ਼ ਹੁੰਦੀ ਹੈ ਤਾਂ ਇਹ ਦੇਵਤੇ ਖੁਸ਼ ਰਹਿੰਦੇ ਨੇ ਤੇ ਘਰ ਵਿੱਚ ਖੁਸ਼ੀ ਤੇ ਖੁਸ਼ਹਾਲੀ ਆਉਂਦੀ ਹੈ। ਪਰ ਗੰਦੇ ਭਾਂਡਿਆਂ ਤੇ ਗੰਦਗੀ ਕਾਰਨ ਉਹਨਾਂ ਦੀਆਂ ਅਸੀਸਾਂ ਘਟ ਸਕਦੀਆਂ ਨੇ। ਇਸ ਲਈ ਧਿਆਨ ਰੱਖੋ ਕਿ ਸਾਨੂੰ ਘਰ ਵਿੱਚ ਗੰਦੇ ਭਾਂਡੇ ਬਿਲਕੁਲ ਵੀ ਨਹੀਂ ਰੱਖਣੇ ਚਾਹੀਦੇ। ਜਦੋਂ ਅਸੀਂ ਜਾਣ ਬੁੱਝ ਕੇ ਜਾਂ ਅਣਜਾਣੇ ਦੇ ਵਿੱਚ ਘਰ ਦੇ ਵਿੱਚ ਗੰਦੇ ਭਾਂਡੇ ਰੱਖਦੇ ਹਾਂ ਤਾਂ ਅਸੀਂ ਕਈ ਤਰ੍ਹਾਂ ਦੇ ਅਧਿਆਤਮਿਕ ਪ੍ਰਭਾਵ ਵੀ ਸਾਨੂੰ ਦਿਖਾਈ ਦਿੰਦੇ ਨੇ, ਜਿਵੇਂ ਕਿ ਦੇਵੀ ਲਕਸ਼ਮੀ ਦਾ ਅਪਮਾਨ ਕੀਤਾ ਜਾਂਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਜੇਕਰ ਗੰਦੇ ਭਾਂਡੇ ਹੋਣਗੇ ਤਾਂ ਮਾਂ ਲਕਸ਼ਮੀ ਉਸ ਘਰ ਦੀ ਰਸੋਈ ਵਿੱਚ ਨਹੀਂ ਰਹੇਗੀ।
ਮਾਂ ਮਹਿਸੂਸ ਕਰੇਗੀ ਉਸ ਨੂੰ ਮੇਰੀ ਬਿਲਕੁਲ ਵੀ ਲੋੜ ਨਹੀਂ ਹੈ, ਮੇਰਾ ਰਹਿਣ ਦਾ ਸਥਾਨ ਬਹੁਤ ਗੰਦਾ ਹੈ। ਤੇ ਇਸ ਨਾਲ ਅਸੀਂ ਜਾਣ ਬੁੱਝ ਕੇ ਜਾਂ ਜਾਣੇ ਅਣਜਾਣੇ ਦੇ ਵਿੱਚ ਮਾਂ ਲਕਸ਼ਮੀ ਦਾ ਅਪਮਾਨ ਕਰਦੇ ਹਾਂ। ਰਸੋਈ ਦੇ ਵਿੱਚ ਬ੍ਰਹਮ ਊਰਜਾ ਘੱਟ ਹੋ ਜਾਂਦੀ ਹੈ। ਜਿਵੇਂ ਕਿ ਮੰਨ ਲਓ ਘਰ ਦੀ ਊਰਜਾ, ਜੋ ਕਈ ਵਾਰ ਅਸੀਂ ਦੇਖਦੇ ਹਾਂ ਕਿ ਜੇਕਰ ਕਿਸੇ ਦੀ ਰਸੋਈ ਬਹੁਤ ਸਾਫ਼ ਤੇ ਸੰਪੂਰਨ ਹੈ ਤਾਂ ਉਸਦੇ ਪਰਿਵਾਰ ਵਿੱਚ ਸਕਾਰਾਤਮਕ ਊਰਜਾ ਹੁੰਦੀ ਹੈ, ਪਰਿਵਾਰ ਇਕੱਠੇ ਹੱਸਦਾ ਤੇ ਖੇਡਦਾ ਹੈ। ਉਸ ਘਰ ਵਿੱਚ ਸਾਰਿਆਂ ਦਾ ਖਾਣਾ ਇੱਕ ਜਗ੍ਹਾ ਪਕਾਇਆ ਜਾਂਦਾ, ਸਾਰੇ ਇਕੱਠੇ ਬੈਠ ਕੇ ਖਾਂਦੇ ਨੇ। ਇਸ ਲਈ ਇਹ ਊਰਜਾ ਤੇ ਇਹ ਸਾਡੇ ਘਰ ਦੀ ਰਸੋਈ ਦੀ ਸਫਾਈ ਤੇ ਨਿਰਭਰ ਕਰਦੀ ਹੈ। ਤੇ ਕਿਹਾ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀ ਰਸੋਈ ਦੇ ਵਿੱਚ ਗੰਦੇ ਭਾਂਡੇ ਛੱਡ ਦਿੰਦਾ ਹੈ ਤਾਂ ਅਸ਼ੁਭ ਊਰਜਾਵਾਂ ਦਾ ਪ੍ਰਵੇਸ਼ ਵੀ ਬਹੁਤ ਮਾਤਰਾ ਦੇ ਵਿੱਚ ਵੱਧ ਜਾਂਦਾ ਹੈ। ਤੇ ਦੂਜਾ ਕਾਰਨ ਇਹ ਵੀ ਹੈ ਕਿ ਜਿਵੇਂ ਹੀ ਔਰਤਾਂ ਸਵੇਰੇ ਉੱਠਦੀਆਂ ਹਨ, ਉਹ ਰਸੋਈ ਵਿੱਚ ਜਾਂਦੀਆਂ ਨੇ ਤੇ ਜਦੋਂ ਸਵੇਰੇ ਉੱਠ ਕੇ ਗੰਦਗੀ ਵੇਖਦੀਆਂ ਤਾਂ ਗੰਦਗੀ ਦੇਖ ਕੇ ਮਨ ਆਲਸੀ ਤੇ ਚਿੜਚਿੜਾ ਹੋ ਜਾਂਦਾ ਹੈ। ਘਰ ਸਾਡਾ ਏ ਤੇ ਰਸੋਈ ਵੀ ਸਾਡੀ ਏ, ਪਰ ਇਹ ਸਾਨੂੰ ਚਿੜਚਿੜਾ ਤੇ ਆਲਸੀ ਬਣਾ ਦਿੰਦਾ ਹੈ, ਕਿਉਂਕਿ ਬਹੁਤ ਸਾਰੀਆਂ ਨਕਾਰਾਤਮਕ ਊਰਜਾਵਾਂ ਰਾਤੋਂ ਰਾਤ ਇਸ ਦੇ ਵਿੱਚ ਦਾਖਲ ਹੋਣ ਲੱਗਦੀਆਂ ਤੇ ਜਿਸ ਕਾਰਨ ਸਾਡਾ ਮਨ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦਾ ਹੈ। ਮਾਨਸਿਕ ਸ਼ਾਂਤੀ ਭੰਗ ਹੁੰਦੀ ਹੈ, ਚਿੜਚਿੜਾਪਣ ਹੁੰਦਾ ਹੈ, ਟਕਰਾਅ ਹੁੰਦਾ ਹੈ। ਕਈ ਵਾਰ ਪਤੀ ਪਤਨੀ ਵਿਚਕਾਰ ਝਗੜੇ ਦੀ ਸਥਿਤੀ ਵੀ ਪੈਦਾ ਹੁੰਦੀ ਹੈ। ਫਿਰ ਕਈ ਵਾਰ ਪੂਰਾ ਪਰਿਵਾਰ ਆਪਸ ਦੇ ਵਿੱਚ ਲੜਨਾ ਤੇ ਬਹਿਸ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਲਈ ਸਵੇਰੇ ਉੱਠਣ ਤੋਂ ਬਾਅਦ ਸਾਨੂੰ ਗੰਦਗੀ ਨਹੀਂ ਦੇਖਣੀ ਚਾਹੀਦੀ। ਇਸ ਲਈ ਸਾਨੂੰ ਰਾਤ ਨੂੰ ਹੀ ਗੰਦੇ ਭਾਂਡਿਆਂ ਨੂੰ ਸਾਫ਼ ਕਰਨਾ ਚਾਹੀਦਾ ਹੈ। ਗੰਦੇ ਭਾਂਡਿਆਂ ਵਿੱਚ ਬੈਕਟੀਰੀਆ ਤੇ ਕੀਟਾਣੂ ਤੇਜ਼ੀ ਦੇ ਨਾਲ ਵੱਧਦੇ ਆ, ਜੋ ਸਾਡੀ ਸਿਹਤ ਨੂੰ ਮਾੜੇ ਤਰੀਕੇ ਦੇ ਨਾਲ ਪ੍ਰਭਾਵਿਤ ਕਰਦੇ ਆ। ਤੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਹਰ ਰੋਜ਼ ਪੇਟ ਦੇ ਵਿੱਚ ਦਰਦ ਹੁੰਦਾ ਹੈ, ਕੁਝ ਨੂੰ ਪੇਟ ਨਾਲ ਸੰਬੰਧਿਤ ਬਿਮਾਰੀਆਂ ਵੀ ਹੁੰਦੀਆਂ ਨੇ। ਨਾਸ਼ਤਾ ਪ੍ਰਦੂਸ਼ਿਤ ਵਾਤਾਵਰਨ ਵਿੱਚ ਕੀਤਾ ਜਾਂਦਾ ਹੈ, ਜਿਸ ਕਾਰਨ ਪੇਟ ਦੇ ਨਾਲ ਸੰਬੰਧਿਤ ਬਿਮਾਰੀਆਂ, ਅਲਰਜੀ ਤੇ ਇਨਫੈਕਸ਼ਨ ਦਾ ਖਤਰਾ ਹਮੇਸ਼ਾ ਰਹਿੰਦਾ ਹੈ। ਇਸ ਲਈ ਸਾਨੂੰ ਰਾਤ ਨੂੰ ਗੰਦੇ ਭਾਂਡਿਆਂ ਨੂੰ ਨਹੀਂ ਛੱਡਣਾ ਚਾਹੀਦਾ ਤੇ ਗੰਦੇ ਭਾਂਡਿਆਂ ਦੀ ਵਰਤੋਂ ਕਰਨ ਤੋਂ ਵੀ ਬਚਣਾ ਚਾਹੀਦਾ। ਤੇ ਰਸੋਈ ਦੇ ਨਿਯਮ ਗਰੁੜ ਪੁਰਾਣ ਵਿੱਚ ਵੀ ਲਿਖੇ ਗਏ ਨੇ। ਗਰੁੜ ਪੁਰਾਣ ਵਿੱਚ ਅੰਨ ਸ਼ੁੱਧੀ ਨਾਮਕ ਅਧਿਆਇ ਵਿੱਚ ਕਿਹਾ ਗਿਆ ਹੈ ਕਿ ਖਾਣਾ ਖਾਣ ਤੋਂ ਬਾਅਦ ਰਾਤ ਭਰ ਰਸੋਈ ਨੂੰ ਅਪਵਿੱਤਰ ਹਾਲਤ ਦੇ ਵਿੱਚ ਨਾ ਛੱਡੋ। ਇਸ ਦਾ ਕਾਰਨ ਇਹ ਹੈ ਕਿ ਰਾਤ ਦਾ ਸਮਾਂ ਆਤਮਾ ਤੇ ਸਰੀਰ ਨੂੰ ਆਰਾਮ ਦੇਣ ਦੇ ਲਈ ਹੈ, ਪਰ ਰਸੋਈ ਵਿੱਚ ਅਸ਼ੁੱਧਤਾ ਘਰ ਵਿੱਚ ਸੂਖਮ ਨੁਕਸ ਪੈਦਾ ਕਰ ਸਕਦੀ ਹੈ ਤੇ ਉਹਨਾਂ ਸੂਖਮ ਨੁਕਸ ਕਾਰਨ ਨੀਂਦ, ਸਿਹਤ ਤੇ ਕਿਸਮਤ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਹੈ। ਇਸ ਲਈ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਰਸੋਈ ਨੂੰ ਕਦੇ ਵੀ ਅਸ਼ੁੱਧ ਨਹੀਂ ਛੱਡਣਾ ਚਾਹੀਦਾ। ਨਾ ਤਾਂ ਸਾਨੂੰ ਇਸ ਦੇ ਵਿੱਚ ਗੰਦੇ ਭਾਂਡੇ ਰੱਖਣੇ ਚਾਹੀਦੇ ਨੇ ਤੇ ਨਾ ਹੀ ਸਾਨੂੰ ਇਸ ਦੇ ਵਿੱਚ ਅਪਵਿੱਤਰ ਚੀਜ਼ਾਂ ਰੱਖਣੀਆਂ ਚਾਹੀਦੀਆਂ ਨੇ। ਰਸੋਈ ਨੂੰ ਪਵਿੱਤਰ ਹਾਲਤ ਦੇ ਵਿੱਚ, ਅਪਵਿੱਤਰ ਹਾਲਤ ਦੇ ਵਿੱਚ ਨਹੀਂ ਛੱਡਣਾ ਚਾਹੀਦਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਜਾਣਕਾਰੀ ਕਿ ਸ਼ਰਾਧਾਂ ਦੇ ਵਿੱਚ ਔਰਤਾਂ ਭੁੱਲ ਕੇ ਵੀ ਇਹ ਗਲਤੀ ਨਾ ਕਰਨ। ਅੱਜ ਦੀ ਇਹ ਵੀਡੀਓ ਸੀ ਜਿਹੜੀ ਜਾਣਕਾਰੀ, ਇਹ ਔਰਤਾਂ ਮਾਤਾਵਾਂ ਭੈਣਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੈ, ਕਿਉਂਕਿ ਰਸੋਈ ਤੇ ਘਰ ਦੀ ਜ਼ਿੰਮੇਵਾਰੀ ਹੈ ਜੋ ਔਰਤਾਂ ਦੇ ਸਿਰ ਤੇ ਹੁੰਦੀ ਹੈ। ਤਾਂ ਕਰਕੇ ਇਹ ਕੁਝ ਗੱਲਾਂ ਦਾ ਧਿਆਨ ਔਰਤਾਂ ਨੂੰ ਖਾਸ ਕਰਕੇ ਸ਼ਰਾਧਾਂ ਦੇ ਦਿਨਾਂ ਦੇ ਵਿੱਚ ਰੱਖਣਾ ਚਾਹੀਦਾ। ਹਾਂਜੀ, ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਦੀ ਵੀਡੀਓ ਤੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਏ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।